ਤੁਹਾਡੇ ਕੋਲ ਜ਼ਿਆਦਾ ਪੇਸ਼ੈਂਟਸ ਹੋਈ ਆਉਂਦੇ ਆ ਨਾ?
ਸਰ, ਅੱਸੀ ਪਰਸੈਂਟ ਪੇਸ਼ੈਂਟ ਉਹ ਹੋ ਗਿਆ ਜੀ ਹੁਣ।
ਬਸ ਠੀਕ ਆ। ਕਿੰਨੀ ਹੋ ਗਈ ਤੁਹਾਡੀ ਕਲੈਕਸ਼ਨ ਪਰ ਮੰਥ?
ਚੌਦਾਂ ਕੁ ਕਰੋੜ ਸੇਵਿੰਗ ਪਈ ਆ ਸਰ ਸਾਡੇ ਕੋਲ।
ਠੀਕ ਆ।
ਸਰ, ਇੱਕ ਹਾਰਟ ਲੰਗ ਮਸ਼ੀਨ ਸਾਡੇ ਕੋਲ ਪਈ ਆ।
ਅੱਛਾ ਜੀ।
ਹੋ ਜੇ ਸਾਡੇ ਕੋਲ।
ਤੁਸੀਂ ਉਹਦੀ ਗੱਲ ਕਰਦੇ ਹੋ, ਉਹ ਕਹਿੰਦੇ ਆ, ਉਹ ਕੀ ਕਹਿੰਦੇ ਆ ਉਹਨੂੰ?
ਹਾਂਜੀ ਸਰ, ਥੋੜਾ ਬੱਚੇ ਤੋਂ ਡਿਸਟੈਂਸ ਰੱਖਣਾ ਜੀ ਥੋੜਾ। ਹਾਂਜੀ।
ਆ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਹੈ ਬੱਚਾ ਹੁਣ? ਚਲੋ, ਇਹਦਾ ਮੈਂ ਪੀਜੀਆਈ 'ਚ ਵੀ ਗੱਲ ਹੋ ਗਈ ਹੈ ਮੇਰੀ, ਤੇ ਉਹ ਜਿਹੜੇ ਤੁਹਾਡੇ ਡਾਕਟਰ ਆ, ਉਹ ਇੱਥੇ ਰੱਖ ਦੇਣਾ। ਠੀਕ। ਇਹ ਬੇਟੇ ਤੇਰੇ ਵਾਸਤੇ ਆ। ਗੋਡ ਬਲੈਸ you. ਅੱਛਾ ਸਰਬਜੋਤ।
ਆਈ ਨਹੀਂ ਬਿੱਟੀ ਆਪਣੀ? ਉਹ ਬੇਟੀ ਆਈ?
ਹਾਂ, ਆ ਆ ਗਈ, ਆਉਂਦੇ ਨੇ, ਆ ਗਈ, ਆ ਗਈ ਬੇਟੀ।
ਚਲੋ, ਚੈੱਕ ਵੀ ਦੇ ਦਿਓ।
ਡਾਕਟਰ ਸੰਦੀਪ ਅਗਰਵਾਲ।
ਇੱਧਰ ਇੱਧਰ ਆ ਜਾਓ। ਅੱਛਾ, ਕੋਈ ਨਹੀਂ, ਆਰਾਮ ਆਰਾਮ, ਡਾਕਟਰ ਸਾਹਿਬ ਨੂੰ ਆਉਣ ਦਿਓ। ਡਾਕਟਰ ਸਾਹਿਬ, ਇੱਥੇ ਆਓ। ਹੈਂ?
ਇਹਨਾਂ ਨੂੰ ਸਰ ਟੈਕਰੋਲਿਮਸ ਸ਼ੁਰੂ ਕੀਤਾ ਹੁਣ।
ਅੱਛਾ, ਇੱਧਰ ਆ ਜਾਓ, ਇੱਧਰ ਆ ਜਾਓ, ਅੱਗੇ ਹੋ।
ਉਹ ਆਧਾਰ ਕਾਰਡ ਚਾਹੀਦਾ ਸੀਗਾ। ਉਹ ਬਿਟੀਆ ਨਾਲ ਮੇਰੀ ਗੱਲ ਹੋਈ। ਕਿੱਥੇ ਬੈਠੀ ਹੋ?
ਆਧਾਰ ਕਾਰਡ ਉਹ ਵੀਰਾ ਗਿਆ ਹੁੰਦਾ, ਹਾਂ, ਥੱਲੇ ਗਿਆ ਬੇਟੀ ਨੂੰ ਉਹਨੂੰ ਲੈਣ।
ਕੋਈ ਗੱਲ ਨਹੀਂ, ਇਹਦਾ ਸਾਰਾ ਇਲਾਜ ਕਰਾ ਕੇ ਦੇਵਾਂਗੇ।
ਨਹੀਂ ਭਾਜੀ, ਮੈਨੂੰ ਇਲਾਜ ਦੀ ਲੋੜ ਚਾਹੀਦੀ ਸਾਨੂੰ, ਸਾਡੇ ਬੱਚੇ ਦਾ ਇਲਾਜ ਹੋਣਾ ਚਾਹੀਦਾ।
ਬੱਚੇ ਦਾ ਇਲਾਜ ਪੂਰਾ ਹੋਏਗਾ ਔਰ ਪੀਜੀਆਈ ਦੇ ਡਾਕਟਰ ਨਾਲ ਮੇਰੀ ਗੱਲ ਹੋ ਗਈ ਆ। ਉਹ ਇਹਨਾਂ ਦੇ ਸਾਡੇ ਡਾਕਟਰ ਸਾਹਿਬ ਨਾਲ ਗੱਲ ਕਰਕੇ, ਸਾਰਾ ਇਲਾਜ ਗਾਈਡ ਕਰਕੇ, ਜਦੋਂ ਇਹਨੂੰ ਲੋੜ ਪੈਗੀ ਉੱਥੇ ਭੇਜਾਂਗੇ, ਲੇਕਿਨ ਉੱਥੋਂ ਇੱਥੇ ਆ ਜਾ ਕਰੇਗਾ, ਤੁਹਾਨੂੰ ਘਰ ਦੇ ਨੇੜੇ ਆ। ਇਹ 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 ਨਾ ਅਹ, ਜਿਹੜੇ ਦਾਨੀ ਸੱਜਣਾ ਵੱਲੋਂ ਤੁਹਾਡੇ ਵਾਸਤੇ ਹੋਰ ਜਿਹੜਾ ਘਰ ਦੇ ਥੋੜੇ ਮੋਟੇ ਔਖੇ ਵੇਲੇ ਲਈ ਪੰਜਾਹ ਹਜ਼ਾਰ ਰੁਪਏ ਤੁਹਾਡੀ ਚੈੱਕ ਹੈ ਇਹ। ਹਾਂ, ਜਿਹੜੀ ਸਰਕਾਰੀ ਮਦਦ ਆਣੀ ਉਹ ਵੀ ਆਊਗੀ, ਹੋਰ ਵੀ ਆਊਗੀ।
ਕੋਈ ਗੱਲ ਨਹੀਂ ਭਾਜੀ, ਬੱਚੇ ਦਾ ਇਲਾਜ ਹੋਣਾ ਚਾਹੀਦਾ।
ਉਧਰ ਦੇਖੋ, ਉਧਰ ਦੇਖੋ। ਦੇਖੋ ਸਰ, ਇੱਧਰ ਜੀ। ਇਹ ਬੱਚੇ ਦੀ ਬਿਮਾਰੀ ਠੀਕ ਹੋਣ ਵਾਲੀ ਹੈ ਜੀ। ਇਹਨੂੰ ਪੂਰਾ ਦਾ ਇਲਾਜ ਕਰਕੇ ਠੀਕ ਕਰਾਂਗੇ, ਇਹਨੂੰ ਤੰਦਰੁਸਤ ਹੋ ਜਾਏਗਾ। ਹਾਂ, ਬਿਲਕੁਲ ਤੰਦਰੁਸਤ ਹੋ ਜਾਏਗਾ। ਲਓ, ਰੱਖ ਲਓ।
ਬਹੁਤ ਹਾਲਾਤ ਮਾੜੇ ਨੇ ਭਾਜੀ, ਜਿੰਨੇ ਕੁ ਕਮਾਉਂਦਾ ਉਹਨੇ ਕੁ ਲਾ ਲੈਂਦਾ, ਰਾਜਗੀਰੀ ਦਾ ਕਰਦਾ ਬੱਚਾ।
ਆ ਕੋਈ ਗੱਲ ਨਹੀਂ, ਇਹਦਾ ਸਾਰਾ ਇਲਾਜ ਦਾ ਖਰਚਾ ਸਰਕਾਰ ਕਰੇਗੀ। ਸਾਡੇ ਸਤਿ ਸ਼੍ਰੀ ਅਕਾਲ ਬੇਟੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵੀ ਟੈਲੀਫੋਨ ਆਇਆ ਸੀ ਮੈਨੂੰ ਤੇ ਅਹ, ਤੁਹਾਡਾ ਵੈਸੇ ਵੀ ਚਲੋ ਮੀਡੀਆ ਨੇ ਵੀ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਜੀ ਅਸੀਂ ਕਿ ਮੀਡੀਆ ਦੇ ਥਰੂ ਸਾਨੂੰ ਪਤਾ ਲੱਗਿਆ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਕਿਹਾ ਕਿ ਡਾਕਟਰ ਸਾਹਿਬ ਬੱਚੇ ਦਾ ਇਲਾਜ ਕਰਾਓ, ਤੇ ਅਸੀਂ ਉਸੇ ਵੇਲੇ ਦੀ ਜਿਹੜਾ ਬੱਚਾ ਸੀਗਾ, ਸਾਡੇ ਜਿਹੜੀ ਇੱਥੇ ਲੋਕਲ ਟੀਮ ਸੀ, ਸਿਵਲ ਸਰਜਨ, ਇਹ ਸਾਰੇ ਜਾ ਕੇ ਬੱਚੇ ਨੂੰ ਬੋਟ ਤੇ ਜਾ ਕੇ ਲੈ ਕੇ ਆਏ ਸੀ ਤੇ ਹੁਣ ਬੱਚਾ ਦਾਖਲ ਹੈ। ਔਰ ਜਿਹੜੇ ਪੀਜੀਆਈ ਦੇ ਡਾਕਟਰ ਹੈ, ਜਿਹੜੇ ਇਹਨਾਂ ਦੇ ਟ੍ਰੀਟਿੰਗ ਡਾਕਟਰ ਹੈਗੇ, ਉਹਨਾਂ ਦੇ ਨਾਲ ਵੀ ਅਸੀਂ ਜਿਹੜਾ ਹੈਗਾ ਉਹਨਾਂ ਦੇ ਟੈਲੀ ਮੈਡੀਸਨ ਦੇ ਥਰੂ ਸਾਡੇ ਡਾਕਟਰਸ ਨਾਲ ਕਰਕੇ ਕੋਲੈਬੋਰੇਟ, ਜਦੋਂ ਲੋੜ ਪਏਗੀ ਪੀਜੀਆਈ ਭੇਜਾਂਗੇ, ਨਹੀਂ ਤਾਂ ਉਹਨਾਂ ਨੂੰ ਘਰ ਦੇ ਨੇੜੇ ਰੱਖ ਕੇ ਬਾਕੀ ਵੀ ਸਰਕਾਰ ਇਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰੇਗੀ ਜੀ, ਕਿਉਂਕਿ ਇੱਕ ਰਾਜ ਮਜ਼ਦੂਰ ਦਾ ਘਰ ਹੈ ਤੇ ਉਹਨਾਂ ਦੇ ਬਾਕੀ ਹੜ੍ਹਾਂ ਦੇ ਵਿੱਚ ਨੁਕਸਾਨ ਬਹੁਤ ਹੋਇਆ ਇਹਨਾਂ ਦਾ ਸਾਰਾ, ਤੇ ਇਹਨਾਂ ਦੇ ਘਰ ਦਾ ਵੀ ਜਿਹੜਾ ਹੈਗਾ ਰਿਪੇਅਰ ਦਾ, ਹੋਰ ਇਹਨਾਂ ਦਾ ਜਿਹੜਾ ਜਿੰਨੀ ਵੀ ਕੋਈ ਦਿੱਕਤ ਹੈ, ਸਮਾਨ ਵੀ ਖਰਾਬ ਹੋਇਆ ਸਾਰਾ, ਉਹ ਵੀ ਇਹਨਾਂ ਨੂੰ ਪ੍ਰੋਵਾਈਡ ਕਰ ਦਾਂਗੇ ਸਾਰਾ ਕੁਝ, ਇਹਨਾਂ ਦੀ ਪੂਰੀ ਮਦਦ ਕਰਾਂਗੇ। ਔਰ ਬੱਚੇ ਦੀ ਜਿਹੜੀ ਕੰਡੀਸ਼ਨ ਹੈ, ਉਹ ਇਸ ਵੇਲੇ ਆਪਾਂ ਨੂੰ ਲੱਗਦਾ ਬਹੁਤ ਚਿੰਤਾ ਵਾਲੀ ਗੱਲ ਹੈਗੀ ਹੈ, ਲੇਕਿਨ ਇਹ ਠੀਕ ਹੋਣ ਵਾਲੀ ਆ। ਇਹਨੂੰ ਕਿਉਰੇਬਲ ਕਹਿੰਦੇ ਅਸੀਂ, ਜਿਹੜਾ ਜੜੋਂ ਠੀਕ ਹੋ ਸਕਦਾ ਇਹਦਾ। ਉਹ ਪੂਰੇ ਡਾਕਟਰਾਂ ਦੀ ਜਿਹੜੀ ਹੈਗੀ ਹੈ, ਅਸੀਂ ਵਧੀਆ ਤੋਂ ਵਧੀਆ ਟ੍ਰੀਟਮੈਂਟ ਦੇ ਕੇ ਇਹਨੂੰ ਜਿੰਨਾ ਮਰਜ਼ੀ ਖਰਚਾ ਹੋਵੇ ਸਾਰਾ ਸਰਕਾਰ ਕਰੇਗੀ ਔਰ ਇਹ ਬੱਚਾ ਪੂਰਾ ਤੰਦਰੁਸਤ ਹੋ ਕੇ ਇੱਕ ਨਾਰਮਲ ਲਾਈਫ ਲੀਡ ਕਰ ਸਕੇ ਜੀ। ਤੇ ਪੂਰਾ ਅਸੀਂ ਉਹਦੇ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਔਰ ਪੂਰਾ ਕਰਾਂਗੇ ਜੀ। ਮੈਂ ਮੀਡੀਆ ਦਾ ਵੀ ਇੱਕ ਵਾਰ ਫਿਰ ਧੰਨਵਾਦ ਕਰਦਾ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਜਿਹੜਾ ਹੈਗਾ ਇਹ ਪ੍ਰੋਮਪਟ ਐਕਸ਼ਨ ਲਿਆ ਇਹਦੇ ਰਿਲੇਟਡ।
ਤਿੰਨ ਸਾਲ ਹੋ ਗਏ ਇਹਨਾਂ ਨੇ ਘਰੇ ਬੈਠਾ ਪੜ੍ਹਾਈ।
ਹਾਂ, ਤੁਸੀਂ ਬੋਲੋ।
ਜਿਨ੍ਹਾਂ ਸਾਡੇ ਬੱਚੇ ਦੀ ਇੰਨੀ ਜ਼ਿਆਦਾ ਹੈਲਪ ਕੀਤੀ ਤੇ ਅੱਜ ਇੱਥੇ ਪਹੁੰਚੇ ਨੇ, ਤੇ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਜੋ ਗਰੀਬਾਂ ਦੀ ਇੰਨੀ ਜ਼ਿਆਦਾ ਹੈਲਪ ਕੀਤੀ। Thank you so much ਜੋ ਇੱਥੇ ਪਹੁੰਚਣ ਦੀ।
ਠੀਕ ਹੈ। ਹਾਂ, ਤੁਹਾਨੂੰ ਇੱਕ ਪੰਜਾਹ ਹਜ਼ਾਰ ਦਾ ਚੈੱਕ ਵੀ ਦਿੱਤਾ ਜੀ ਅਸੀਂ। ਕਿੱਥੇ ਰੱਖਿਆ? ਅੱਗੇ। ਇਹ ਵੀ ਤੁਸੀਂ ਨਾ ਤੁਹਾਡੇ ਆਪਣੇ ਖਰਚੇ ਪਾਣੀ ਲਈ ਆ, ਤੁਹਾਨੂੰ ਘਰ ਦਾ ਜਿਹੜਾ ਵੀ ਤੁਹਾਡਾ ਕੋਈ ਸਮਾਨ ਖਰਾਬ ਹੋਇਆ, ਘਰ ਖਰਾਬ ਹੋਇਆ, ਉਹਦੇ ਪੈਸੇ ਵੀ ਸਰਕਾਰ ਵੱਲੋਂ ਆਉਣਗੇ
ਠੀਕ, ਬਹੁਤ ਬਹੁਤ ਧੰਨਵਾਦ।
ਇਹ ਤੁਸੀਂ ਆਪਣਾ ਪੱਖ ਦਿਓ।
ਪਿੱਛੇ।
ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਵੇ, ਸਾਡਾ ਸਟਾਫ, ਇਹ ਸਾਰਾ ਤੁਹਾਡਾ ਪਰਿਵਾਰ ਹੀ ਹੈ ਜੀ, ਅਸੀਂ ਤੁਹਾਡੇ ਨਾਲ ਖੜੇ ਹਾਂ।
ਠੀਕ ਹੈ ਸਰ। ਤਾਂ ਅਸੀਂ ਸਿਵਲ ਡਿਪਾਰਟਮੈਂਟ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਕਿ ਹਰ ਵਕਤ ਫੋਨ ਕਰਕੇ ਸਾਡੀ ਮਦਦ ਦੀ ਸਾਨੂੰ ਹੈਲਪ ਕਰਦੇ ਆ। Thank you so much.
ਇਹ ਰਮਦਾਸ ਦੇ ਵਿੱਚ ਜਿਹੜਾ ਇੱਕ ਪਿੰਡ ਹੈ ਤਲਵੰਡੀ, ਉੱਥੋਂ ਇੱਕ ਨਾ ਬੱਚਾ, ਅੱਠ ਸਾਲ ਦਾ ਬੱਚਾ, ਉਹਦੇ ਗੁਰਦੇ ਖਰਾਬ ਹੈ ਔਰ ਇੱਕ ਤਾਂ ਉਹਦਾ ਪੀਜੀਆਈ ਤੋਂ ਇਲਾਜ ਚੱਲਦਾ ਸੀਗਾ। ਜਦੋਂ ਹੜ੍ਹ ਆ ਗਿਆ ਤੇ ਉਹਨਾਂ ਦਾ ਪਿੰਡ ਹੀ ਸਾਰਾ ਘਿਰ ਗਿਆ, ਚਾਰੋਂ ਪਾਸੇ ਪਾਣੀ ਸੀਗਾ ਤੇ ਉਹਨਾਂ ਕੋਲ ਦਵਾਈ ਵੀ ਖਤਮ ਹੋਣ ਵਾਲੀ ਸੀ। ਇਹ ਇੱਕ ਨੈਸ਼ਨਲ ਮੀਡੀਆ ਨੇ, ਐਨਡੀਟੀਵੀ ਨੇ ਉਹਦੀ ਜਿਹੜੀ ਸਟੋਰੀ ਸੀ ਉਹ ਉਹਨੂੰ ਟੈਲੀਕਾਸਟ ਕੀਤਾ ਸੀ, ਉਹਦੇ ਬਾਰੇ ਸਾਡੇ ਧਿਆਨ 'ਚ ਲਿਆਂਦਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਮੀਡੀਏਟ ਉਹਦਾ ਨੋਟਿਸ ਲਿਆ ਔਰ ਉਹਨਾਂ ਨੇ ਮੈਨੂੰ ਕਿਹਾ ਕਿ ਡਾਕਟਰ ਸਾਹਿਬ, ਬੱਚੇ ਦਾ ਇਲਾਜ ਕਰਾਓ, ਤੇ ਅਸੀਂ ਬੋਟ ਭੇਜ ਕੇ ਬੋਟ ਐਂਬੂਲੈਂਸ ਦੇ ਉੱਤੇ ਬੱਚੇ ਨੂੰ ਰੈਸਕਿਊ ਕਰਕੇ ਹਸਪਤਾਲ 'ਚ ਦਾਖਲ ਕਰਾਇਆ। ਜਿਹੜੇ ਪੀਜੀਆਈ 'ਚ ਜਿਹੜੇ ਡਾਕਟਰਾਂ ਕੋਲ ਇਲਾਜ ਚੱਲਦਾ ਸੀ, ਉਹਨਾਂ ਨਾਲ ਰਾਬਤਾ ਕਾਇਮ ਕੀਤਾ, ਟੈਲੀਮੈਡੀਸਨ ਦੇ ਥਰੂ ਅਸੀਂ ਇਹਦਾ ਇਲਾਜ ਸ਼ੁਰੂ ਕਰਾਇਆ ਔਰ ਹੁਣ ਬੱਚਾ ਠੀਕ ਹੈ, ਅੱਗੇ ਨਾਲੋਂ ਕਾਫੀ ਹੈ। ਇਹਦੀ ਜਿਹੜੀ ਗੁਰਦੇ ਖਰਾਬ ਹੈ, ਇਹ ਇੱਕ ਕਿਉਰੇਬਲ ਕੰਡੀਸ਼ਨ ਹੈ, ਠੀਕ ਹੋਣ ਵਾਲੀ ਕੰਡੀਸ਼ਨ ਹੈ, ਬਟ ਇਹਦਾ ਬੜਾ ਲੰਬਾ ਸਮਾਂ ਇਲਾਜ ਚੱਲਦਾ, ਲੇਕਿਨ ਬੱਚਾ ਠੀਕ ਹੋ ਜਾਏਗਾ। ਤੇ ਉਸ ਪਰਿਵਾਰ ਦੇ ਰਾਜ ਮਿਸਤਰੀ ਦਾ ਪਰਿਵਾਰ ਸੀ, ਉਹਨਾਂ ਨੂੰ ਫਾਈਨੈਂਸ਼ੀਅਲ ਡਿਫਿਕਲਟੀਜ਼ ਵੀ ਸੀਗੀਆਂ, ਤੇ ਇਹ ਸਾਰਾ ਇਲਾਜ ਜਿਹੜਾ ਹੈਗਾ ਸਰਕਾਰ ਮੁਫਤ ਕਰਾਏਗੀ ਔਰ ਬੈਸਟ ਪੋਸੀਬਲ ਟ੍ਰੀਟਮੈਂਟ ਉਹਦੇ ਵਾਸਤੇ ਸਾਡੇ ਡਾਕਟਰ ਵੀ ਕਰਨਗੇ, ਪੀਜੀਆਈ ਨਾਲ ਕੰਸਲਟੇਸ਼ਨ ਕਰਕੇ ਕਰਾਂਗੇ, ਤਾਂ ਕਿ ਬੱਚਾ ਨਾਰਮਲ ਰਿਕਵਰ ਕਰਕੇ ਤੰਦਰੁਸਤ ਹੋ ਕੇ ਨਾਰਮਲ ਲਾਈਫ ਲੀਡ ਕਰੇ, ਤੇ ਇਹਦੀ ਸਰਕਾਰ ਪੂਰੀ ਕੋਸ਼ਿਸ਼ ਕਰੇਗੀ। ਇਹਦੇ ਨਾਲ ਨਾਲ ਅਸੀਂ ਪਰਿਵਾਰ ਦੀ ਹਰ ਸੰਭਵ ਕੋਸ਼ਿਸ਼, ਚਾਹੇ ਉਹਨਾਂ ਦਾ ਹੜ੍ਹਾਂ ਕਰਕੇ ਨੁਕਸਾਨ ਹੋਇਆ, ਸਮਾਨ ਦਾ ਨੁਕਸਾਨ ਹੋਇਆ, ਘਰ ਦਾ ਨੁਕਸਾਨ ਹੋਇਆ, ਜਿਹੜੀ ਉਹਨਾਂ ਦੀ ਰੋਜ਼ੀ ਰੋਟੀ ਆ, ਉਹਦੇ ਵਾਸਤੇ ਵੀ ਅਸੀਂ ਮਦਦ ਕੀਤੀ ਆ ਔਰ ਉਹਨਾਂ ਨੂੰ ਪੰਜਾਹ ਹਜ਼ਾਰ ਦਾ ਚੈੱਕ ਦਿੱਤਾ ਦਾਨੀ ਸੱਜਣਾ ਵੱਲੋਂ ਅੱਜ। ਤੇ ਇਸੇ ਤਰ੍ਹਾਂ ਅਸੀਂ ਉਹਨਾਂ ਦੀ ਪਰਿਵਾਰ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ ਔਰ ਬੱਚੇ ਦਾ ਪੂਰਾ ਇਲਾਜ ਕਰਾ ਕੇ ਬੱਚੇ ਨੂੰ ਇੱਕ ਤੰਦਰੁਸਤ ਜ਼ਿੰਦਗੀ ਜਿਹੜਾ ਜੀਣ ਦਾ ਮੌਕਾ ਦੇਵਾਂਗੇ। ਤੋਂ ਮੈਂ ਇੱਕ ਵਾਰ ਫਿਰ ਜਿਹੜਾ ਨੈਸ਼ਨਲ ਮੀਡੀਆ, ਜਿਹੜੇ ਜਿਹੜੇ ਮੀਡੀਆ ਨੇ ਉਹਨਾਂ ਦੀ ਸਾਡੇ ਸਾਡੇ ਧਿਆਨ 'ਚ ਇਸ ਤਰ੍ਹਾਂ ਦੇ ਕੇਸ ਲੈ ਕੇ ਆ ਰਹੇ ਆ, ਅਸੀਂ ਉੱਥੇ ਪਹੁੰਚ ਰਹੇ ਹਾਂ।
ਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਜਿਹੜੇ ਬਹੁਤ ਸਾਰੇ ਐਨਜੀਓ ਸਾਡੇ ਧਿਆਨ ਦੇ ਵਿੱਚ ਲਿਆ ਰਹੇ ਆ ਜਾਂ ਹੋਰ ਜਿਹੜੇ ਦਾਨ- ਜਿਹੜੇ ਸੱਜਣ ਆ, ਉਹਨਾਂ ਨੂੰ ਸਾਰਿਆਂ ਨੂੰ ਕਹਿੰਦਾ ਕਿ ਸਿਹਤ ਮਹਿਕਮੇ ਦਾ ਇੱਕ ਸੌ ਚਾਰ ਨੰਬਰ ਹੈ ਐਮਰਜੈਂਸੀ ਨੰਬਰ। ਤੁਸੀਂ ਇੱਕ ਸੌ ਚਾਰ ਨੰਬਰ ਤੇ ਕਾਲ ਕਰੇਗੀ, ਦਸ ਮਿੰਟ 'ਚ ਤੁਹਾਨੂੰ ਕਾਲ ਆ ਜਾਏਗੀ ਔਰ ਅੱਧੇ ਘੰਟੇ 'ਚ ਤੁਹਾਡੇ ਕੋਲ ਐਂਬੂਲੈਂਸ ਜਾਂ ਮੈਡੀਕਲ ਸਹਾਇਤਾ ਪਹੁੰਚ ਜਾਏਗੀ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ, ਇੱਕ ਸੌ ਚਾਰ ਨੰਬਰ ਤੇ ਕਾਲ ਕਰੋ ਤੇ ਇਮੀਡੀਏਟਲੀ ਜਿਹੜੀ ਪੰਜਾਬ ਸਰਕਾਰ ਹੈ ਤੁਹਾਡੇ ਤੱਕ ਮੈਡੀਕਲ ਸਹਾਇਤਾ ਪਹੁੰਚਾਏਗੀ। ਬਹੁਤ ਬਹੁਤ ਧੰਨਵਾਦ ਜੀ।
ਲੱਗੇ ਸਰ।
ਅੱਜ ਸਰ ਦਸ ਐਂਬੂਲੈਂਸ ਸਰ ਰਵਾਨਾ ਕਰਨਾ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ, ਸਰ ਕੀ ਕੁਝ ਕਹਿਣਾ ਚਾਹੋਗੇ?
ਅੱਜ ਨਾ we are entering the next phase ਜੀ। ਪਹਿਲਾਂ ਰੈਸਕਿਊ ਸੀਗਾ ਜੀ, ਫਿਰ ਮੈਡੀਕਲ ਰਿਲੀਫ ਸੀਗਾ, ਜਿਹਦੇ ਵਿੱਚ ਅਸੀਂ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਅ, ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਉੱਥੇ ਐਂਬੂਲੈਂਸ, ਉੱਥੇ ਬੇਸ ਹਸਪੀਟਲ ਸੈਟਅਪ ਕੀਤਾ, ਚੌਵੀ ਐਮਰਜੈਂਸੀ ਦੀਆਂ ਸਰਵਿਸਿਜ਼ ਦਿੱਤੀਆਂ। ਉਸ ਤੋਂ ਅੱਗੇ ਅਸੀਂ ਬੋਟ ਐਂਬੂਲੈਂਸ ਦਾ ਬੰਦਾ ਅ, ਬ- ਬੰਦੋਬਸਤ ਕੀਤਾ ਸੀ, ਜਿਹਦੇ ਨਾਲ ਅਸੀਂ ਜਿਹੜਾ ਤੁਸੀਂ ਮੀਡੀਆ ਨੇ ਹਾਈਲਾਈਟ ਕੀਤਾ ਸੀ, ਇੱਕ ਬੱਚਾ ਸੀ ਜਿਹਨੂੰ ਗੁਰਦੇ ਦੀਆਂ ਬਿਮਾਰੀਆਂ ਸੀ, ਉਹਨੂੰ ਉਹਨੂੰ ਲੈ ਕੇ ਆਏ, ਬੋਟ ਦੇ ਉੱਤੇ ਦਾਖਲ ਕਰਾਇਆ, ਉਹਦਾ ਇਲਾਜ ਕਰਾਇਆ, ਕਿਉਂਕਿ ਉਹਦਾ ਇਲਾਜ ਪੀਜੀਆਈ ਤੋਂ ਚੱਲਦਾ ਸੀਗਾ। ਅਸੀਂ ਉਹਨਾਂ ਡਾਕਟਰਾਂ ਦੇ ਨਾਲ ਵੀ ਜਿਹੜਾ ਹੈਗਾ ਰਾਬਤਾ ਕਾਇਮ ਕਰਕੇ ਟੈਲੀਮੈਡੀਸਨ ਦੇ ਥਰੂ ਉਹਦਾ ਪੀਜੀਆਈ ਤੋਂ ਵੀ ਇਲਾਜ ਚੱਲਦਾ, ਇੱਥੇ ਲੋਕਲ ਡਾਕਟਰ ਟਰੀਟ ਕਰ ਰਹੇ ਆ, ਲੇਕਿਨ ਉਹਦੀ ਜਿਹੜੀ ਕੰਸਲਟੇਸ਼ਨ ਹੈ ਉਹ ਪੀਜੀਆਈ ਤੋਂ ਚੱਲ ਰਹੀ ਹੈ ਉਹਨਾਂ ਦੀ। ਅ, ਇਸੇ ਤਰ੍ਹਾਂ ਹੁਣ ਜਿਹੜੀ ਸਾਡੀ ਅਗਲੀ ਅ, ਹੈਗੀ ਆ, ਅਸੀਂ ਹੋਰ ਵੀ ਜਿੰਨੀਆਂ ਪ੍ਰੈਗਨੈਂਟ ਲੇਡੀ ਸੀ, ਸਨੇਕ ਬਾਈਟ ਸੀ, ਉਹਨਾਂ ਨੂੰ ਸਾਰਿਆਂ ਨੂੰ ਰੈਸਕਿਊ ਕਰਕੇ ਉਹਦੇ ਵਾਸਤੇ ਇੱਕ ਸਾਡਾ ਹੈਲਪਲਾਈਨ ਨੰਬਰ ਇੱਕ ਸੌ ਚਾਰ, ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ। ਹੁਣ ਜਿਹੜਾ ਸਾਡਾ ਅਗਲੀ ਫੇਜ਼ ਸ਼ੁਰੂ ਹੋ ਰਹੀ ਹੈ, ਜਿਹਦੇ ਚ ਅਸੀਂ ਜਿਹੜਾ ਹੈਗਾ prevention of any major water borne, vector borne diseases, ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਹੁਣ ਇੱਕ ਸੈਕਟਰ ਵਾਈਜ਼ ਪਲੈਨਿੰਗ ਕਰਕੇ ਉਹਦੇ ਵਿੱਚ ਫਿਊਮੀਗੇਸ਼ਨ ਹੋਏਗੀ ਡੈਂਗੀ ਔਰ ਮਲੇਰੀਆ, ਚਿਕਨਗੁਨੀਆ ਦੀ ਰੋਕਥਾਮ ਵਾਸਤੇ, ਲਾਰਵੀਸਾਈਡਲ ਸਪਰੇਅ ਹੋਏਗਾ, ਸੇਫ ਡਰਿੰਕਿੰਗ ਵਾਟਰ ਤੇ ਸਟ੍ਰੈਸ ਹੋਏਗਾ ਸਾਡਾ। ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਬਾਕੀ ਦੀਆਂ ਜਿਹੜੀਆਂ ਸਾਰੀਆਂ ਮੈਯਰਸ ਹੈਗੀਆਂ ਕਿ ਲੋਕਾਂ ਨੂੰ ਉਹਦੇ ਬਾਰੇ ਜਾਣਕਾਰੀ ਦੇਣਾ, ਡੋਰ ਟੂ ਡੋਰ ਸਰਵੇ ਕਰਨਾ, ਜੇ ਕੋਈ ਪੇਸ਼ੈਂਟ ਹੈ, ਕਿਸੇ ਕੋਲੇ ਦਵਾਈ ਚਾਹੀਦੀ ਹੈ ਕਿਸੇ ਨੂੰ, ਉਹਦੇ ਤੱਕ ਦਵਾਈ ਪਹੁੰਚਾਉਣਾ ਔਰ ਸਾਰੇ ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਲਾ ਕੇ ਇਹ ਜਿਹੜੀ ਐਂਬੂਲੈਂਸ ਹੈ ਇਹ ਸੈਕਟਰ ਵਾਈਜ਼ ਹੁਣ ਜਾਣਗੀਆਂ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਣਗੀਆਂ। ਸਾਰੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਲਗਾਤਾਰ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਕੋਈ ਮੈਡੀਕਲ ਸੁਵਿਧਾ ਚਾਹੀਦੀ ਹੈ ਤੇ ਉਹਨਾਂ ਤੱਕ ਉੱਥੇ ਵੀ ਪਹੁੰਚਾਈ ਜਾ ਸਕੇ, ਜੇ ਲੋੜ ਹੈ ਤਾਂ ਉਹਨੂੰ ਐਂਬੂਲੈਂਸ ਤੇ ਲਿਆ ਕੇ ਹਸਪਤਾਲ 'ਚ ਉਹਦਾ ਇਲਾਜ ਕਰਾਇਆ ਜਾ ਸਕੇ। ਸੋ ਹੁਣ ਇਹ ਸਾਡੀ ਜਿਹੜੀ ਨੈਕਸਟ ਫੇਜ਼ ਹੈ, ਜਿਹੜੀ ਪ੍ਰੀਵੈਂਸ਼ਨ ਆਫ ਮੇਜਰ, ਚਾਹੇ ਉਹ ਅ, ਅ, ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਜਾਂ ਉਹ ਮੱਖੀਆਂ ਮੱਛਰਾਂ ਨਾਲ ਹੋਣ ਬਿਮਾਰੀਆਂ ਜਾਂ ਕੋਈ ਹੋਰ ਸਨੇਕ ਬਾਈਟ ਤੇ ਡੌਗ ਬਾਈਟ ਹੈ, ਉਹਨਾਂ ਦੀ ਰੋਕਥਾਮ ਤੇ ਉਹਨਾਂ ਦੇ ਇਲਾਜ ਵਾਸਤੇ ਜਿਹੜਾ ਹੈਗਾ ਇਹ ਹੁਣ ਸਾਡੀ ਜਿਹੜੀ ਫੇਜ਼ ਅਸੀਂ ਸ਼ੁਰੂ ਕਰ ਰਹੇ ਹਾਂ ਜੀ। ਠੀਕ ਹੈ।
ਡਾਕਟਰ ਸਾਹਿਬ, ਉੱਥੇ ਹੁਣ ਇੱਕ ਸੂਅਰ ਦੇ ਨਾਲ ਬਿਮਾਰੀ ਹੋ ਰਹੀ ਹੈ, ਸਵਾਈਨ ਫਲੂ ਹੈ,
ਸਰ, ਧਾਰੀਵਾਲ ਕਲੇਰ ਵਿਖੇ ਅਫਰੀਕਨ
ਹਾਂਜੀ,
ਧਾਰੀਵਾਲ ਕਲੇਰ।
ਸਵਾਈਨ ਫੀਵਰ ਦੀ ਸਰ ਪੁਸ਼ਟੀ ਹੋਈ ਹੈ ਸਰ।
ਹਾਂ, ਕੋਈ ਗੱਲ ਨਹੀਂ। ਉਹਦੇ ਚ ਜਿਹੜਾ ਹੈਗਾ, ਜਿਹੜੀ ਹੁਣ ਤੱਕ ਦੀ ਸਾਡੇ ਕੋਲ ਇਨਫੋਰਮੇਸ਼ਨ ਹੈ ਵੀ ਉਹ ਬਿਮਾਰੀ ਜਿਹੜੀ ਹੈਗੀ ਹੈ ਹਿਊਮਨਸ ਦੇ ਵਿੱਚ ਨਹੀਂ ਹੁੰਦੀ ਆ, ਬਟ ਉਹਦੇ ਵਾਸਤੇ ਉਹਦੀ ਟੈਸਟਿੰਗ ਸਾਰੀ, ਉਹਦੀ ਜਿਹੜੇ ਉਹਨਾਂ ਨੂੰ ਏਰੀਆ ਨੂੰ ਕੋਰਡਨ ਆਫ ਕਰਨਾ, ਜੋ ਉਹਦੇ ਵਾਸਤੇ ਨੈਸੈਸਰੀ ਪ੍ਰੀਕਾਸ਼ਨ ਹੈ, ਅਸੀਂ ਬਿਲਕੁਲ ਸਾਰੀਆਂ ਪ੍ਰੀਕਾਸ਼ਨ ਲੈ ਰਹੇ ਹਾਂ।
ਓਕੇ।
ਅਹ ਕਿਸੇ ਕਿਸਮ ਦਾ ਪੈਨਿਕ ਕਰਨ ਦੀ ਕੋਈ ਦਿੱਕਤ ਨਹੀਂ ਹੈ। ਕਿਸੇ ਬੱਚੇ ਬੰਦੇ ਨੂੰ ਸਾਹ ਦੀ ਤਕਲੀਫ ਹੋਵੇ ਰੈਸਪੀਰੇਟਰੀ ਡਿਸਟ੍ਰੈਸ ਹੋਵੇ, ਇੱਕ ਸੌ ਚਾਰ ਨੰਬਰ ਤੇ ਕਾਲ ਕਰੋ। ਅਸੀਂ ਸਾਰਾ ਪ੍ਰੀਵੈਂਟਿਵ ਮੈਜਰਸ ਵੀ ਲੈ ਰਹੇ ਹਾਂ ਤੇ ਉਹਦਾ ਜਿਹੜਾ ਅ, ਉਹ ਲੋਕਾਂ ਤੱਕ ਜਿਹੜੀ ਹੈਗੀ ਆ ਦਵਾਈ ਪਹੁੰਚਾਉਣਾ, ਦਵਾਈ ਬੂਟੀ ਪਹੁੰਚਾਉਣਾ, ਉਹ ਵੀ ਕਰ ਰਹੇ ਹਾਂ। ਦੋਨੋਂ ਜਿਹੜੇ ਜਿਹੜੇ ਦੋਨੇ ਕੰਮ ਹੈ ਅਸੀਂ ਉਹ ਲਗਾਤਾਰ ਸਾਡੇ ਨਿਰੰਤਰ
ਸਰ, ਪੰਜਾਬ 'ਚ ਸਰ ਹੋਰ ਵੀ ਸਰ ਪਿਗ ਫਾਰਮ ਨੇ ਸਰ, ਉੱਥੇ ਵੀ ਟੈਸਟਿੰਗ ਕੋਈ ਸੈਂਪਲਿੰਗ ਹੋ ਜਾਏਗੀ?
ਹਾਂ, ਸਾਰੇ ਹੋ ਰਹੀ ਹੈ ਜੀ, ਇਹਨਾਂ ਦੇ ਵਿੱਚ ਵੀ ਹੋ ਰਹੀ ਹੈ, ਪੋਲਟਰੀ ਦੇ ਵਿੱਚ ਵੀ ਹੋ ਰਹੀ ਹੈ। ਉਹ ਅ, ਜਿਹੜੇ ਰਿਸਪੈਕਟਿਵ ਡਿਪਾਰਟਮੈਂਟ ਹੈ, ਸਾਡੇ ਕੋਲੇ ਯੂਨੀਵਰਸਿਟੀ ਹੈਗੀ ਹੈ ਪੀਏਯੂ ਦੇ ਵਿੱਚ, ਉਹ ਸਾਰਾ ਉਹ ਵੀ ਕੰਮ ਕਰ ਰਹੇ, ਉਹ ਵੀ ਐਕਟਿਵ ਹੈਗੇ ਆ। ਔਰ ਅ, ਇ- ਇੱਥੋਂ ਤੱਕ ਕਿ ਸਾਡਾ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਆ, ਸਿਹਤ ਮਹਿਕਮੇ ਤੋਂ ਸਿਵਾਏ ਪੀਏਯੂ ਔਰ ਪੀਪੀਸੀਬੀ, ਉਹ ਵੀ ਅ, ਜਿਹੜੇ ਹੈਗੇ ਆ ਡਿਫਰੈਂਟ ਕਾਈਂਡ ਦੀ ਪਾਣੀ ਦੀ ਟੈਸਟਿੰਗ ਆ ਜਾਂ ਹੋਰ ਸਾਰੀ ਟੈਸਟਿੰਗ ਆ, ਇਹ ਅ, ਤਿੰਨ ਚਾਰ ਲੈਵਲ ਤੇ ਸਾਰੇ ਜਿੰਨੇ ਡਿਪਾਰਟਮੈਂਟਸ ਆ ਉਹ ਕਰ ਰਹੇ ਸੀ।
ਲੋਕਾਂ 'ਚ ਪੈਨਿਕ ਤਾਂ ਹਜੇ ਵੀ ਹੈਗਾ ਜੀ ਕਿ ਆਫਟਰ ਪਾਣੀ ਨਿਕਲਣ ਤੋਂ ਬਾਅਦ ਹੁਣ ਜ਼ਿਆਦਾ ਉਹਨਾਂ ਨੂੰ ਡਰ ਹੈਗਾ ਕਿ ਵੀ ਬਿਮਾਰੀਆਂ ਦਾ ਖਤਰਾ।
ਬਿਮਾਰੀਆਂ ਸਰ।
ਨਹੀਂ, ਆਪਾਂ ਮੀਡੀਆ ਵੱਲੋਂ ਉਹਨਾਂ ਨੂੰ ਆਪਾਂ ਰੀਅਸ਼ੋਰ ਕਰੀਏ ਕਿ ਤੁਸੀਂ ਇੱਕ ਸੌ ਚਾਰ ਨੰਬਰ ਤੇ ਕਾਲ ਕਰਨਾ ਆਪਣੀ। ਜੇ ਤੁਸੀਂ ਆਸ਼ਾ ਵਰਕਰ ਨੂੰ ਵੀ ਕੋਈ ਕਨਵੇ ਕਰੋਗੇ, ਆਸ਼ਾ ਵਰਕਰ ਜਿਹੜੀ ਹੈਗੀ ਆ ਆਪਣੇ ਹੈਲਥ ਐਂਡ ਵੈਲਨੈਸ ਸੈਂਟਰ ਦੇ ਸਟਾਫ ਨੂੰ, ਤੇ ਉਹ ਸਿਵਲ ਸਰਜਨ ਨਾਲ ਕਮਿਊਨੀਕੇਟ ਕਰਕੇ ਜਿੱਥੇ ਲੋੜ ਹੋਏਗੀ ਅਸੀਂ ਮੈਡੀਕਲ ਕੈਂਪ ਲਾਵਾਂਗੇ, ਜਿੱਥੇ ਲੋੜ ਹੋਏਗੀ ਸਾਡੀ ਐਂਬੂਲੈਂਸ ਪਹੁੰਚੇਗੀ, ਫਿਊਮੀਗੇਸ਼ਨ ਕਰਾਂਗੇ ਔਰ ਜਿਹੜਾ ਤੁਹਾਡਾ ਬਾਕੀ ਸਾਰਾ ਹੈਗਾ ਅ, ਆਪਣਾ ਐਂਟੀ ਲਾਰਵਲ ਸਪਰੇਅ ਕਰਾਂਗੇ। ਸਫਾਈ ਵਾਸਤੇ ਜਿਹੜਾ department of rural development and ਜਿਹੜੇ ਮਿਊਨਿਸਪਲ ਕਾਰਪੋਰੇਸ਼ਨਸ ਜਾਂ ਕਮੇਟੀਆਂ ਹੈਗੀਆਂ, ਉਹ ਸਪੈਸ਼ਲ ਮੁਹਿੰਮ ਚਲਾ ਰਹੀਆਂ ਸਫਾਈ ਵਾਸਤੇ। ਸੋ ਆਲ ਪੋਸੀਬਲ ਪ੍ਰੀਕਾਸ਼ਨਸ ਲਈਆਂ ਜਾਣਗੀਆਂ ਜੀ, ਕੋਈ ਮੇਜਰ ਨਹੀਂ, ਕੋਈ ਦਿੱਕਤ ਨਹੀਂ ਆਏਗੀ, ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ।
ਠੀਕ ਹੈ।
ਇਸ ਤੋਂ ਸਿਵਾਏ ਅਸੀਂ ਹੋਰ ਵੀ ਜਿਹੜਾ ਹੈਗਾ ਤੁਹਾਡੇ ਅਸੀਂ ਜਿਹੜੇ ਹੈਗੇ ਨਾ ਤੁਹਾਡੇ ਮੇਰੇ ਖਿਆਲ ਇੱਕੀ ਡਾਕਟਰ ਜੁਆਇਨ ਕਰ ਗਏ ਆ। ਬਹੁਤ ਸਾਰੇ ਡਾਕਟਰ ਪੋਸਟ ਕੀਤੇ ਆ, ਫਲੱਡ ਇਫੈਕਟਡ ਏਰੀਆ ਸਿੱਧੇ ਭੇਜਤੇ ਆ, ਜਿਹੜੇ ਨਵੇਂ ਇੱਕ ਹਜ਼ਾਰ ਜੁਆਇਨ ਕਰਨੇ ਸੀ ਉਹਨਾਂ ਚੋਂ ਸਾਢੇ ਸੱਤ ਸੌ ਨੇ ਅਜੇ ਜਿਹੜਾ ਉਹਨਾਂ ਦਾ ਕਲੀਅਰ ਹੋ ਗਿਆ ਹੈਗਾ। ਉਹਨਾਂ ਚੋਂ ਅਸੀਂ ਕਿਤੇ ਵੀਹ, ਕਿਤੇ ਇੱਕੀ, ਕਿਤੇ ਤੀਹ, ਕਿਤੇ ਚਾਲੀ ਵੀ ਜੁਆਇਨ ਕਰ ਗਏ ਆ। ਤੋਂ ਨਵੇਂ ਡਾਕਟਰਸ ਵੀ ਆ ਗਏ ਆ, ਦੂਜਾ ਸਟਾਫ ਵੀ ਆ ਗਿਆ। ਇਸ ਤੋਂ ਸਿਵਾਏ ਜਿਹੜੇ ਨਰਸਿੰਗ ਸਟੂਡੈਂਟਸ ਲਗਾਤਾਰ ਕੰਮ ਕਰ ਰਹੇ ਆ, ਆਸ਼ਾ ਵਰਕਰਸ ਕਰ ਰਹੀਆਂ, ਸਾਡੇ ਹੈਲਥ ਐਂਡ ਵੈਲਨੈਸ ਸੈਂਟਰ ਦੇ ਸਟਾਫ, ਅਸੀਂ ਤਾਂ ਹੁਣ ਸੰਡੇ ਨੂੰ ਵੀ ਸਾਰੀਆਂ ਸਰਵਿਸਿਜ਼ ਆਪਣੀਆਂ ਚਲਾ ਰਹੇ ਹਾਂ। ਸੋ ਅਸੀਂ ਅ, ਅ, ਤੁਸੀਂ ਕਹਿ ਲਓ ਵੀ ਜਿਹੜਾ ਸਿਹਤ ਮਹਿਕਮਾ ਹੈਗਾ ਉਹ ਪੂਰੀ ਤਨਦੇਹੀ ਨਾਲ ਜਿਹੜਾ ਹੈਗਾ ਸੇਵਾ 'ਚ ਲੱਗਿਆ ਹੋਇਆ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ।
ਸਰ, ਜਿਹੜਾ ਅਵਜੋਤ ਬੱਚਾ, ਉਹਨੂੰ ਸਾਰਾ ਚੈੱਕ ਵੀ ਦਿੱਤਾ, ਅੱਠ ਸਾਲ ਦਾ ਜਿਹੜਾ ਬੱਚਾ?
ਹਾਂਜੀ, ਉਹਨੂੰ ਉਹਦੇ ਉਹਦੇ ਵਾਸਤੇ ਇਹ ਸੀਗਾ ਕਿ ਉਹਦਾ ਸਾਰਾ ਇਲਾਜ ਸਰਕਾਰ ਮੁਫਤ ਕਰਾਏਗੀ, ਜਿੰਨਾ ਮਰਜ਼ੀ ਖਰਚਾ ਹੋਵੇ, ਚਾਹੇ ਦੋ ਲੱਖ ਹੋਵੇ ਜਾਂ ਦਸ ਲੱਖ ਹੋਵੇ। ਇਸ ਤੋਂ ਸਿਵਾਏ ਉਹਨਾਂ ਦੇ ਪਰਿਵਾਰ, ਕਿਉਂਕਿ ਇੱਕ ਰਾਜ ਮਿਸਤਰੀ ਦਾ ਪਰਿਵਾਰ ਹੈ, ਰੋਜ਼ੀ ਰੋਟੀ ਵਾਸਤੇ ਉਹਨਾਂ ਦਾ ਅਹ, ਉਹਨਾਂ ਨੂੰ ਇੱਕ ਦਾਨੀ ਸੱਜਣਾ ਵੱਲੋਂ ਮੈਨੂੰ ਕੁਝ ਚੈੱਕ ਦਿੱਤੇ ਗਏ ਸੀਗੇ। ਉਹ ਮੈਂ ਜਿਹੜੇ ਹੈਗੇ ਆ, ਜਿਹੜੇ ਇਸ ਤਰ੍ਹਾਂ ਦੇ ਲੋੜਵੰਦ ਬੰਦੇ ਆ, ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਦਾ ਚੈੱਕ ਦਿੱਤਾ। ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਨੂੰ ਹਾਈਲਾਈਟ ਕੀਤਾ। ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹਦੀ ਕੋਗਨੀਜੈਂਸ ਲਈ ਔਰ ਮੈਨੂੰ ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ, ਇਹਨਾਂ ਬੱਚੇ ਦਾ ਇਲਾਜ ਕਰਾਓ। ਅਸੀਂ ਉਹ ਕਰਾ ਰਹੇ ਹਾਂ, ਬੱਚੇ ਦਾ ਇਲਾਜ ਵੀ ਕਰਾਵਾਂਗੇ। ਹੋਰ ਵੀ ਜਿੰਨੇ ਜਿਹੜਾ ਫਲੱਡਸ ਦੇ ਜਿਹੜੇ ਵੀ ਕੋਈ ਫਲੱਡ ਅਫੈਕਟਡ ਹੈ, ਉਹਨਾਂ ਦਾ ਇਲਾਜ ਵੀ ਕਰਾਵਾਂਗੇ, ਉਹਨਾਂ ਦਾ ਘਰ ਦਾ ਸਾਜੋ ਸਮਾਨ ਵੀ ਦਿਆਂਗੇ, ਘਰ ਦਾ ਡੈਮੇਜ ਵੀ ਦਿਆਂਗੇ ਉਹਨਾਂ ਨੂੰ, ਜਿਹੜਾ ਹੈਗਾ ਉਹਨਾਂ ਨੂੰ ਰੋਜ਼ੀ ਰੋਟੀ ਦਾ ਵੀ ਉਹਨਾਂ ਦੇ ਵਾਸਤੇ ਕੋਈ ਨਾ ਕੋਈ ਬੰਦੋਬਸਤ ਕਰਾਂਗੇ।
ਸਰ, ਬੱਚੇ ਦੀ ਸਰ ਕੰਡੀਸ਼ਨ ਕਿਸ ਤਰ੍ਹਾਂ ਸਰ?
ਬੱਚੇ ਦੀ ਕੰਡੀਸ਼ਨ ਜਿਹੜੀ ਹੈਗੀ ਆ ਉਹ ਅ, ਹੁਣ ਠੀਕ ਹੈਗੀ ਆ ਜੀ, ਕੰਟਰੋਲ 'ਚ ਹੈਗੀ ਆ। ਉਹਦੇ 'ਚ ਜਿਹੜੀ ਬਿਮਾਰੀ ਹੈਗੀ ਆ ਕਿਉਰੇਬਲ ਹੈਗੀ ਆ, ਠੀਕ ਹੋਣ ਵਾਲੀ ਆ, ਉਹ ਇਲਾਜ ਹੋ ਸਕਦਾ ਉਹਦਾ। ਬਟ ਜੇ ਇਲਾਜ ਨਾ ਹੋਵੇ ਤਾਂ ਉਹਦਾ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਕਿ ਜਾਨਲੇਵਾ ਵੀ ਹੋ ਸਕਦੀ ਸੀ। ਤੇ ਮੀਡੀਆ ਦਾ ਧੰਨਵਾਦ ਹੈ ਜੀ, ਸਾਰਿਆਂ ਦਾ ਧੰਨਵਾਦ ਹੈ ਕਿ ਅਸੀਂ ਉਹਦੇ ਤੱਕ ਪਹੁੰਚ ਸਕੇ। ਉਹਨਾਂ ਦਾ ਇਲਾਜ ਸ਼ੁਰੂ ਹੋ ਗਿਆ ਔਰ ਬੈਸਟ ਪੋਸੀਬਲ ਟ੍ਰੀਟਮੈਂਟ ਦੇਵਾਂਗੇ ਜੀ। ਬਾਕੀ ਸਰਬ ਰੋਗ ਕਾ ਔਖਦ ਨਾਮ ਜੀ।
Thank you, thank you sir.
ਅੱਜ ਬੱਚਿਓ ਕੀ ਕਰਨ ਜਾ ਰਹੇ ਹੋ ਤੁਸੀਂ?
ਹਾਂ, ਇਹਨੂੰ ਸੇਵਾ ਕਹਿੰਦੇ ਆ। ਤੁਸੀਂ ਸੇਵਾ ਕਰਨ ਜਾ ਰਹੇ ਹੋ। ਜਦੋਂ ਤੁਹਾਡਾ ਆਪਦਾ ਕੋਈ ਇੰਟਰਸਟ ਨਹੀਂ ਹੁੰਦਾ, ਤੁਸੀਂ ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਲੋੜ ਹੈ, ਉਹ ਤੁਹਾਡੇ ਰਿਸ਼ਤੇਦਾਰ ਨਹੀਂ ਹੈ, ਠੀਕ ਹੈ ਜੀ? ਤੇ ਤੁਸੀਂ ਜਦੋਂ ਉਹਨਾਂ ਦੀ ਜਾ ਕੇ ਦੇਖਭਾਲ ਕਰੋਗੇ, ਸਭ ਤੋਂ ਪਹਿਲੀ ਗੱਲ ਹੈ ਕਿ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਅੰਕਲ, ਕੀ ਹਾਲ ਹੈ, ਆਂਟੀ, ਕੀ ਹਾਲ ਹੈ, ਉਹਨਾਂ ਨੂੰ ਕਹੋ ਆਓ ਬੈਠੋ, ਕੀ ਹਾਲ ਹੈ ਤੁਹਾਡਾ, ਘਰ ਕਿੱਥੇ ਹੈ, ਕੀ ਤਕਲੀਫ ਹੈ, ਤੁਸੀਂ ਹਸਪਤਾਲ ਆਏ ਹੋ। ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ ਆਂਟੀ ਪਾਣੀ ਪੀਓਗੇ? ਪਾਣੀ ਉੱਥੇ ਅਵੇਲੇਬਲ, ਸਾਰੀ ਜਗ੍ਹਾ ਤੇ ਅਵੇਲੇਬਲ ਅਸੀਂ ਕਰਾਤਾ, ਬੈਠੋ ਪਾਣੀ ਪੀਓ। ਇੱਕ ਹਮਦਰਦੀ ਨਾਲ ਗੱਲ ਕਰਨਾ, ਸ਼ੁਰੂਆਤ ਇੱਥੋਂ ਕਰਨੀ ਹੈ। ਜਦੋਂ ਆਪਾਂ ਕਿਸੇ ਨਾਲ ਪਿਆਰ ਨਾਲ ਗੱਲ ਕਰਦੇ ਹਾਂ, ਹਮਦਰਦੀ ਨਾਲ, ਠੀਕ, ਉਹਦੀ ਅੱਧੀ ਬਿਮਾਰੀ ਠੀਕ ਹੋ ਜਾਂਦੀ ਹੈ ਉਹਦੇ ਨਾਲ। ਦਵਾਈ ਦੀ ਲੋੜ ਬਹੁਤ ਘੱਟ ਲੋੜ ਪੈਂਦੀ ਹੈ। ਦਵਾਈਆਂ ਇਨਫੈਕਸ਼ਨ ਵਾਸਤੇ, ਦੂਜੀ ਜਗ੍ਹਾ ਲਈ ਕੋਈ ਸਕਿਨ ਡਿਜ਼ੀਜ਼ ਹੈ ਉਹਦੇ ਵਾਸਤੇ ਜ਼ਰੂਰੀ ਹੈ। ਉਹਨਾਂ ਨੂੰ ਦੱਸਣਾ ਕਿ ਤੁਹਾਨੂੰ ਇਹ ਜੇ ਚਮੜੀ ਦੀ ਬਿਮਾਰੀ ਹੋਈ ਹੈ ਤੇ ਇਹ ਅਸੀਂ ਦਵਾਈ ਦੇਵਾਂਗੇ, ਠੀਕ ਹੋ ਜਾਏਗੀ। ਬਾਕੀ ਜਦੋਂ ਤੁਸੀਂ ਆਪਣਾ ਜਾਓਗੇ, ਪਾਣੀ ਚੋਂ ਵੀ ਲੰਘ ਕੇ ਜਾਣਾ ਪਏਗਾ, ਹੜ੍ਹਾਂ ਦੇ ਵਿੱਚ ਗੰਦੇ ਪਾਣੀ 'ਚ ਹੈ, ਲੋਕਾਂ ਨੇ ਘਰ ਦਾ ਕੰਮ ਵੀ ਕਰਨਾ, ਉਹਨਾਂ ਦੇ ਪਿੰਡਾਂ 'ਚ ਜਿਹੜੇ ਮਵੇਸ਼ੀ ਆ ਉਹਨਾਂ ਦੀ ਵੀ ਦੇਖਭਾਲ ਕਰਨੀ ਆ। ਤੇ ਜਦੋਂ ਤੁਸੀਂ ਘਰੇ ਆ ਗਏ, ਜਦੋਂ ਕੰਮ ਮੁੱਕ ਗਿਆ, ਹੱਥ ਮੂੰਹ ਪੈਰ ਚੰਗੀ ਤਰ੍ਹਾਂ ਧੋ ਕੇ ਸਰ੍ਹੋਂ ਦਾ ਤੇਲ ਲਗਾ ਲਓ ਵਿਚਾਲੇ, ਠੀਕ ਹੈ ਜੀ। ਉਹਦੇ ਨਾਲ ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਘੱਟ ਹੋਣਗੀਆਂ। ਸਫਾਈ ਦਾ ਧਿਆਨ ਰੱਖੋ, ਆਪਣਾ ਵੀ, ਘਰ ਦਾ ਵੀ, ਘਰ ਦੇ ਬੰਦਿਆਂ ਦਾ ਵੀ। ਖਾਣਾ ਸਾਫ਼ ਸੁਥਰੀ ਜਗ੍ਹਾ ਤੇ ਸਫਾਈ ਕਰਕੇ ਤਾਜ਼ਾ ਤਾਜ਼ਾ ਖਾਣਾ ਖਾਣਾ, ਔਰ ਜਿਹੜਾ ਪਾਣੀ ਆ, ਜਾਂ ਤਾਂ ਜਿਹੜਾ ਬੋਤਲਾਂ ਦਾ ਦੇ ਰਹੇ ਉਹ ਪੀ ਲਓ, ਜਾਂ ਤੁਹਾਨੂੰ ਆਹ ਕਲੋਰੀਨ ਦੀ ਗੋਲੀ ਦੇ ਰਹੇ ਸਭ ਨੂੰ ਦੇ ਕੇ ਭੇਜੋ। ਆਹ ਕਲੋਰੀਨ ਦੀਆਂ ਗੋਲੀਆਂ ਦੇਤੀਆਂ, ਵੀਹ ਲੀਟਰ ਦੇ ਵਿੱਚ ਵੱਡੀ ਬਾਲਟੀ 'ਚ ਇੱਕ ਪਾ ਕੇ ਰੱਖ ਦਿਓ, ਵੀਹ ਮਿੰਟ ਬਾਅਦ ਪੀ ਸਕਦੇ ਹੋ ਤੁਸੀਂ, ਤੁਸੀਂ ਬਿਮਾਰ ਨਹੀਂ ਹੋਵੋਗੇ। ਜੇ ਫਿਰ ਵੀ ਕੋਈ ਦਿੱਕਤ ਹੋਵੇ, ਕੋਈ ਐਮਰਜੈਂਸੀ ਹੋਵੇ ਤਾਂ ਇੱਕ ਸੌ ਚਾਰ ਨੰਬਰ ਤੇ ਕਾਲ ਕਰੋ। ਕਿੰਨੇ ਤੇ? ਇੱਕ ਸੌ ਚਾਰ। ਇਹ ਹਰ ਇੱਕ ਨੂੰ ਦੱਸਣਾ, ਕੋਈ ਹੋਵੇ, ਕਿਸੇ ਤਰ੍ਹਾਂ ਦੀ ਐਮਰਜੈਂਸੀ ਹੋਵੇ, ਕੋਈ ਪ੍ਰੈਗਨੈਂਟ ਲੇਡੀ ਆ, ਉਹਨੂੰ ਹੈਲਪ ਚਾਹੀਦੀ ਆ, ਕਿਸੇ ਨੂੰ ਸਨੇਕ ਬਾਈਟ ਹੋ ਗਈ, ਕਿਸੇ ਨੂੰ ਡੌਗ ਬਾਈਟ ਹੋ ਗਈ, ਕਿਸੇ ਨੂੰ ਕੋਈ ਬੁਖਾਰ ਹੋ ਗਿਆ ਤੇਜ਼, ਇੱਕ ਪਿੰਡ ਦੇ ਵਿੱਚ ਜੇ ਦੋ ਜਾਂ ਤਿੰਨ ਤੋਂ ਵੱਧ ਲੋਕਾਂ ਨੂੰ ਬੁਖਾਰ ਹੋ ਜਾਏ ਜਾਂ ਡਾਇਰੀਆ ਹੋ ਜਾਏ ਤਾਂ ਇਮੀਡੀਏਟਲੀ ਆਸ਼ਾ ਨੂੰ ਕਹਿਣਾ, ਇੱਕ ਸੌ ਚਾਰ ਨੰਬਰ ਤੇ ਕਾਲ ਕਰਨਾ, ਡਾਕਟਰ ਆਣਗੇ, ਜੇ ਬੁਖਾਰ ਹੋਏਗਾ ਉੱਥੇ ਸਪਰੇਅ ਕਰਨਗੇ, ਫਿਊਮੀਗੇਸ਼ਨ ਕਰਨਗੇ, ਜੇ ਕਿਸੇ ਨੂੰ ਡਾਇਰੀਆ ਹੋਏਗਾ ਤਾਂ ਪਾਣੀ ਦੇ ਸੈਂਪਲ ਲੈ ਕੇ ਪਾਣੀ ਦੇ ਸੈਂਪਲ ਟੈਸਟ ਕਰਨਗੇ ਔਰ ਲੋਕਾਂ ਦਾ ਇਲਾਜ ਕਰਨਗੇ। ਕਦੇ ਵੀ ਇਹ ਨਹੀਂ ਸੋਚਣਾ ਵੀ ਕੱਲ੍ਹ ਨੂੰ ਚਲੇ ਜਾਵਾਂਗੇ, ਕੱਲ੍ਹ ਕਰ ਲਾਂਗੇ। ਜੇ ਕੋਈ ਐਮਰਜੈਂਸੀ ਆ ਤਾਂ ਉਸੇ ਵੇਲੇ ਇੱਕ ਸੌ ਚਾਰ ਨੰਬਰ ਤੇ ਕਾਲ ਕਰੋ, ਜਾਂ ਜਿਹੜਾ ਨੀਅਰੈਸਟ ਹਸਪੀਟਲ ਹੈਗਾ ਜਿਹੜਾ, ਚਾਹੇ ਅਜਨਾਲਾ ਹੋਵੇ, ਰਮਦਾਸ ਹੋਵੇ, ਜਾਂ ਜਿਹੜੇ ਆਪਾਂ ਐਮਰਜੈਂਸੀ ਸੈਟਅਪ ਕੀਤੇ ਉਹਨਾਂ ਨੂੰ ਪਤਾ ਹੋਏਗਾ ਵੀ ਉਹ ਚੌਵੀ ਘੰਟੇ ਚੱਲਦੇ ਪਏ ਆ ਉੱਥੇ, ਤੇ ਉੱਥੇ ਤੁਸੀਂ ਪਹੁੰਚ ਸਕਦੇ ਹੋ। ਠੀਕ ਹੈ ਜੀ। ਸੋ ਇਹ ਛੋਟੀ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ। ਓਕੇ ਬੱਚੇ, ਗੁੱਡ ਲੱਕ। ਆ ਜਾਓ, ਚਲੋ ਤੋਰੋ ਜੀ ਉਹਨੂੰ, ਡਾਕਟਰ ਸਾਹਿਬ ਤੋਰੋ। ਚਲੋ ਜੀ, ਚਲੋ ਚਲੋ, ਲੈ ਜਾਓ, ਲੈ ਜਾਓ। ਆਪਣੇ ਸਿਵਲ ਸਰਜਨ ਨਾਲ, ਡਿਪਟੀ ਕਮਿਸ਼ਨਰ ਨਾਲ ਕੋਆਰਡੀਨੇਟ ਕਰਕੇ ਕਰਾਓ।
ਕੋਸ਼ਿਸ਼ ਜਿਹੜੀ ਆ ਉਹ ਕਰਦੇ ਆ, ਕਿਉਂਕਿ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ। ਸਰ, ਜਿਵੇਂ ਫਲੱਡ ਆਇਆ।